ਕਹਿੰਦੇ ਕਿ ਜੋ ਇਹ ਪਿਆਰ ਹੈ, ਇਹ ਬੜੀ ਹੀ ਕੁੱਤੀ ਚੀਜ਼ ਹੈ। ਇੱਕ ਗਾਇਕ ਨੇ ਵੀ ਗਾਣਾ ਗਾਇਆ ਕਿ ਪਹਿਲਾਂ ਪਹਿਲਾਂ ਹੁੰਦਾ ਪਿਆਰ, ਪਿੱਛੋਂ ਤਾਂ ਪਵਾੜਾ ਹੀ ਹੁੰਦਾ ਹੈ। ਕਿਉਂਕਿ ਜਦੋਂ ਬੰਦੇ ਨੂੰ ਕਿਸੇ ਦੇ ਨਾਲ ਪਿਆਰ ਹੁੰਦਾ ਹੈ ਤਾਂ ਉਸ ਨੂੰ ਦੁਨੀਆ ਬੜੀ ਹਸੀਨ ਲੱਗਦੀ ਹੈ, ਉਸ ਨੂੰ ਸਭ ਕੁਝ ਬੜਾ ਵਧੀਆ ਲੱਗਦਾ ਹੈ। ਪਰ ਉਸ ਨੂੰ ਇਹ ਗੱਲ ਯਾਦ ਨਹੀਂ ਹੁੰਦੀ ਕਿ ਜੋ ਇਸ ਪਿਆਰ ਦਾ ਅੰਤ ਹੈ, ਉਹ ਕਈ ਵਾਰ ਖੌਫਨਾਕ ਹੁੰਦਾ ਹੈ। ਜੇ ਤਾਂ ਪ੍ਰੇਮੀ ਪ੍ਰੇਮਿਕਾ ਇੱਕ ਦੂਜੇ ਨੂੰ ਮਿਲ ਜਾਂਦੇ ਨੇ ਤਾਂ ਗੱਲ ਖਤਮ ਹੋ ਜਾਂਦੀ ਹੈ, ਪਰ ਜਦੋਂ ਪ੍ਰੇਮੀ ਪ੍ਰੇਮਿਕਾ ਇੱਕ ਦੂਜੇ ਨੂੰ ਨਹੀਂ ਮਿਲਦੇ ਤਾਂ ਉਹ ਇੱਕ ਦੂਜੇ ਵਾਸਤੇ ਤੜਫਦੇ ਨੇ। ਕਈ ਵਾਰ ਤਾਂ ਇਹਨਾਂ ਦੇ ਵਿਆਹ ਹੋ ਜਾਂਦੇ ਨੇ, ਪਰ ਜਦੋਂ ਵਿਆਹ ਨਹੀਂ ਹੁੰਦੇ, ਇੱਕ ਦੂਜੇ ਤੋਂ ਦੂਰੀਆਂ ਬਣ ਜਾਂਦੀਆਂ ਨੇ। ਫਿਰ ਇਹ ਪਿਆਰ ਬੰਦੇ ਨੂੰ ਕਈ ਵਾਰ ਕ੍ਰਾਈਮ ਦੇ ਵੱਲ ਧੱਕ ਦਿੰਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਇੱਕ ਕੁੜੀ ਤੇ ਮੁੰਡੇ ਦਾ ਪਿਆਰ ਹੁੰਦਾ, ਤਕਰੀਬਨ ਦਸ ਗਿਆਰਾਂ ਸਾਲ ਉਹ ਪਿਆਰ ਚੱਲਦਾ ਹੈ। ਉਸ ਤੋਂ ਬਾਅਦ ਮੁੰਡੇ ਦਾ ਕਿਤੇ ਹੋਰ ਵਿਆਹ ਹੋ ਜਾਂਦਾ, ਕਿਉਂਕਿ ਕੁੜੀ ਵਾਲੇ ਮੁੰਡੇ ਦੇ ਨਾਲ ਵਿਆਹ ਕਰਨ ਲਈ ਨਹੀਂ ਰਾਜੀ ਹੁੰਦੇ। ਉਹ ਕਹਿੰਦੇ ਨੇ ਕਿ ਅਸੀਂ ਤਾਂ ਆਪਣੀ ਬੇਟੀ ਦਾ ਵਿਆਹ ਕਿਤੇ ਸਰਕਾਰੀ ਨੌਕਰੀ ਵਾਲੇ ਦੇ ਨਾਲ ਕਰਾਂਗੇ। ਉਸ ਤੋਂ ਬਾਅਦ ਇੱਕ ਦਿਨ ਕੁੜੀ ਲਾਪਤਾ ਹੋ ਜਾਂਦੀ ਹੈ ਤੇ ਜਦੋਂ ਫਿਰ ਕੁੜੀ ਬਾਰੇ ਪਤਾ ਲੱਗਦਾ ਹੈ ਤਕਰੀਬਨ ਛੇ ਮਹੀਨਿਆਂ ਬਾਅਦ ਕਿ ਕੁੜੀ ਗਈ ਤਾਂ ਗਈ ਕਿੱਥੇ। ਇਹ ਕਹਾਣੀ ਜਦੋਂ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਉਹ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਬੁਢਲਾਡਾ, ਬੁਢਲਾਡਾ ਪੁਲਿਸ ਕੋਲ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਇੱਕ ਪਰਿਵਾਰ ਆਉਂਦਾ ਹੈ ਜੋ ਆਪਣੀ ਬੇਟੀ ਦੇ ਲਾਪਤਾ ਹੋਣ ਦੀ ਸ਼ਿਕਾਇਤ ਦਰਜ ਕਰਵਾਉਂਦਾ ਹੈ। ਹੁਣ ਪੁਲਿਸ ਵੱਲੋਂ ਕੰਪਲੇਂਟ ਲਿਖੀ ਜਾਂਦੀ ਹੈ ਤੇ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਕੁੜੀ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਦਾ। ਤਕਰੀਬਨ ਛੇ ਮਹੀਨੇ ਲੰਘ ਜਾਂਦੇ ਨੇ। ਹੁਣ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਕੁੜੀ ਜੋ ਕਮਲ, ਕਮਲ ਕੁੜੀ ਦਾ ਨਾਂ ਹੁੰਦਾ, ਇਸ ਨੇ ਬੀਐਡ ਕੀਤੀ ਹੁੰਦੀ ਹੈ ਤੇ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਨੌਕਰੀ ਕਰ ਰਹੀ ਸੀ। ਪੁਲਿਸ ਨੂੰ ਪਤਾ ਲੱਗਦਾ ਕਿ ਇਸ ਕੁੜੀ ਦਾ ਪ੍ਰੇਮ ਸੰਬੰਧ ਸੀ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਪਿੰਡ ਫਤਿਹਗੜ੍ਹ ਦਾ ਰਹਿਣ ਵਾਲਾ ਸੀ, ਜ਼ਿਲ੍ਹਾ ਸੰਗਰੂਰ ਦਾ। ਹੁਣ ਪੁਲਿਸ ਇਸ ਐਂਗਲ ਤੋਂ ਇਸ ਕੇਸ ਨੂੰ ਦੇਖਦੀ ਹੈ ਕਿ ਬਲਵਿੰਦਰ ਸਿੰਘ ਨੂੰ ਇਸ ਬਾਰੇ ਕੁਝ ਪਤਾ ਹੋ ਸਕਦਾ ਹੈ। ਹੁਣ ਬਲਵਿੰਦਰ ਸਿੰਘ ਨੂੰ ਪੁਲਿਸ ਪੁੱਛਗਿੱਛ ਲਈ ਬੁਲਾਉਂਦੀ ਹੈ ਤੇ ਇਸ ਉੱਤੇ ਜਦੋਂ ਸਖਤੀ ਕੀਤੀ ਜਾਂਦੀ ਹੈ, ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਫਿਰ ਇਸ ਤੋਂ ਸਖਤੀ ਦੇ ਨਾਲ ਪੁੱਛਿਆ ਜਾਂਦਾ ਤਾਂ ਫਿਰ ਬਲਵਿੰਦਰ ਸਿੰਘ ਸਭ ਕੁਝ ਮੰਨ ਜਾਂਦਾ ਹੈ ਕਿ ਉਸ ਨੇ ਜੋ ਕਮਲ ਹੁੰਦੀ ਹੈ ਉਸ ਨਾਲ ਕੀ ਕੀਤਾ, ਕਿਉਂ ਕੀਤਾ, ਕਿਸ ਵਜ੍ਹਾ ਨਾਲ ਇਹ ਜੋ ਕਮਲ ਸੀ ਉਸ ਦਾ ਉਸਨੇ ਕਤਲ ਕੀਤਾ।
ਹੁਣ ਬਲਵਿੰਦਰ ਸਿੰਘ ਦੱਸਦਾ ਕਿ ਮੈਂ ਪਲੱਸ ਟੂ ਪਾਸ ਹਾਂ, I T I ਮੇਰੀ ਕੀਤੀ ਹੋਈ ਆ ਪਲੰਬਰ ਦੀ, ਤੇ ਜੋ ਕਮਲ ਸੀ ਉਸ ਦੀ ਬੀ ਐਡ ਕੀਤੀ ਹੋਈ ਸੀ। ਇਹਨਾਂ ਦਾ ਪਿਆਰ ਚੱਲਦਾ ਹੈ, ਤਕਰੀਬਨ ਦਸ ਗਿਆਰਾਂ ਸਾਲ ਇਹਨਾਂ ਦਾ ਪਿਆਰ ਚੱਲਦਾ ਹੈ। ਇਹ ਦੋਨੋਂ ਆਪਸ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਸੀ। ਹੁਣ ਬਲਵਿੰਦਰ ਸਿੰਘ ਵਿਚੋਲਾ ਵਿੱਚ ਪਾਉਂਦਾ ਹੈ, ਕੁੜੀ ਵਾਲਿਆਂ ਦੇ ਘਰ ਭੇਜਦਾ ਹੈ ਤੇ ਕਹਿੰਦਾ ਕਿ ਮੈਂ ਤੁਹਾਡੀ ਕੁੜੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਪਰ ਜੋ ਕੁੜੀ ਦਾ ਪਰਿਵਾਰ ਸੀ ਉਹ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਤਾਂ ਆਪਣੀ ਕੁੜੀ ਦਾ ਵਿਆਹ ਕਿਸੇ ਸਰਕਾਰੀ ਨੌਕਰੀ ਵਾਲੇ ਦੇ ਨਾਲ ਕਰਾਂਗੇ, ਅਸੀਂ ਤੇਰੇ ਨਾਲ ਉਸ ਦਾ ਵਿਆਹ ਨਹੀਂ ਕਰਾਂਗੇ। ਹੁਣ ਜਦੋਂ ਕੁੜੀ ਵਾਲੇ ਵਿਆਹ ਨੂੰ ਨਹੀਂ ਮੰਨਦੇ ਤਾਂ ਜੋ ਬਲਵਿੰਦਰ ਸਿੰਘ ਦਾ ਕਹਿਣਾ ਕਿ ਉਸ ਨੇ ਆਪਣੀ ਜੋ ਪ੍ਰੇਮਿਕਾ ਸੀ ਕਮਲ, ਉਸ ਨੂੰ ਕਿਹਾ ਕਿ ਤੇਰੇ ਪਰਿਵਾਰ ਵਾਲੇ ਤਾਂ ਮੰਨਦੇ ਨਹੀਂ। ਇਹਨਾਂ ਦੋਨਾਂ ਨੂੰ ਲੱਗਿਆ ਕਿ ਪਰਿਵਾਰ ਵਾਲਿਆਂ ਨੇ ਨਹੀਂ ਮੰਨਣਾ, ਤਾਂ ਬਲਵਿੰਦਰ ਨੇ ਕਿਹਾ ਕਿ ਕਮਲ ਨੇ ਮੈਨੂੰ ਕਹਿ ਦਿੱਤਾ ਕਿ ਤੂੰ ਵਿਆਹ ਕਰਵਾ ਲੈ। ਹੁਣ ਬਲਵਿੰਦਰ ਵਿਆਹ ਕਰਵਾ ਲੈਂਦਾ ਹੈ, ਇਸ ਦੇ ਬੱਚੇ ਵੀ ਹੋ ਜਾਂਦੇ ਨੇ, ਪਰ ਬਲਵਿੰਦਰ ਅਤੇ ਕਮਲ ਦੋਨੋਂ ਟੱਚ ਦੇ ਵਿੱਚ ਰਹਿੰਦੇ ਨੇ। ਬਲਵਿੰਦਰ ਇਸ ਨੂੰ ਮੋਹਾਲੀ ਮਿਲਣ ਵੀ ਚਲਿਆ ਜਾਂਦਾ ਸੀ, ਪਰ ਜੋ ਕਮਲ ਸੀ ਹੁਣ ਉਸ ਤੋਂ ਇਹ ਨਹੀਂ ਸਹਾਰਿਆ ਜਾ ਰਿਹਾ ਸੀ ਕਿ ਬਲਵਿੰਦਰ ਦੀ ਪਤਨੀ ਆ, ਉਸ ਦੇ ਬੱਚੇ ਆ। ਕਮਲ ਬਲਵਿੰਦਰ ਦੇ ਕਹਿਣ ਮੁਤਾਬਕ ਚੌਥੇ ਮਹੀਨੇ ਦੋ ਹਜ਼ਾਰ ਪੱਚੀ ਯਾਨੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜੋ ਬਲਵਿੰਦਰ ਸੀ ਉਸ ਨੂੰ ਫੋਰਸ ਕਰ ਰਹੀ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਆਪਣੇ ਪਰਿਵਾਰ ਨੂੰ ਛੱਡ ਦੇ। ਪਰ ਹੁਣ ਬਲਵਿੰਦਰ ਵਿਚਾਲੇ ਫਸ ਗਿਆ ਸੀ। ਉਹ ਨਾ ਪਰਿਵਾਰ ਨੂੰ ਛੱਡਣ ਜੋਗਾ ਸੀ ਤੇ ਨਾ ਹੀ ਉਹ ਕਮਲ ਨੂੰ ਛੱਡਣ ਜੋਗਾ ਸੀ। ਤੇ ਹੁਣ ਐਦਾਂ ਹੀ ਕੈਸ ਕੈਸ ਚੱਲਦੀ ਰਹਿੰਦੀ ਹੈ। ਤਾਂ ਬਲਵਿੰਦਰ ਨੇ ਦੱਸਿਆ ਕਿ ਮੈਂ ਉਸ ਨੂੰ ਦਸ ਪੰਜ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਬੁਲਾ ਲਿੱਤਾ, ਅਸੀਂ ਘੁੰਮੇ ਫਿਰੇ ਤੇ ਜੋ ਕਮਲ ਸੀ ਉਹ ਬਲਵਿੰਦਰ ਨੂੰ ਬਾਰ-ਬਾਰ ਇਹੀ ਗੱਲ ਕਹਿ ਰਹੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ, ਤੂੰ ਆਪਣੇ ਪਰਿਵਾਰ ਨੂੰ ਛੱਡ। ਹੁਣ ਬਲਵਿੰਦਰ ਕਮਲ ਨੂੰ ਪਿੰਡ ਬਿਸਿਆਣਾ ਦੇ ਕੋਲ ਨਹਿਰ ਦੇ ਕੰਢੇ ਤੇ ਲੈ ਆਉਂਦਾ ਕਿ ਚੱਲ ਆਪਾਂ ਇੱਧਰ ਖੜ ਕੇ ਗੱਲ ਕਰਦੇ ਆਂ। ਇੱਥੇ ਸੁੰਨ ਸਰਾਣ ਸੀ। ਕਮਲ ਤਾਂ ਉਹੀ ਰੱਟ ਲਗਾ ਕੇ ਬੈਠੀ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੈ। ਕਮਲ ਦਾ ਮੂੰਹ ਚੁੰਨੀ ਨਾਲ ਲਪੇਟਿਆ ਹੋਇਆ ਸੀ, ਪਰ ਜੋ ਬਲਵਿੰਦਰ ਸੀ ਉਹ ਕਹਿ ਰਿਹਾ ਸੀ ਕਿ ਹੁਣ ਇਹ ਸੰਭਵ ਨਹੀਂ, ਉਹ ਗੱਲ ਪਿੱਛੇ ਰਹਿ ਗਈ ਕਿਉਂਕਿ ਮੇਰੇ ਹੁਣ ਬੱਚੇ ਨੇ, ਮੇਰੀ ਹੁਣ ਘਰ ਵਾਲੀ ਆ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਪਰ ਕਮਲ ਤਾਂ ਇਹੀ ਕਹਿ ਰਹੀ ਸੀ ਕਿ ਆਪਣੇ ਬੱਚਿਆਂ ਨੂੰ ਛੱਡ ਦੇ, ਆਪਣੀ ਘਰ ਵਾਲੀ ਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਵਾ। ਇਹਨਾਂ ਦੀ ਬਹਿਸ ਹੋ ਜਾਂਦੀ ਹੈ। ਤਾਂ ਹੁਣ ਬਲਵਿੰਦਰ ਦੇ ਕਹਿਣ ਮੁਤਾਬਕ ਕਮਲ ਬਲਵਿੰਦਰ ਨੂੰ ਕਹਿੰਦੀ ਹੈ ਕਿ ਆਪਣੇ ਬੱਚਿਆਂ ਨੂੰ ਮਾਰ ਦੇ, ਆਪਣੀ ਘਰ ਵਾਲੀ ਨੂੰ ਮਾਰ ਦੇ, ਪਰ ਮੈਂ ਤਾਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਤੂੰ ਮੇਰੇ ਨਾਲ ਵਿਆਹ ਕਰਵਾ। ਜਾਣੀ ਕਮਲ ਬਲਵਿੰਦਰ ਨੂੰ ਬਹੁਤ ਜ਼ਿਆਦਾ ਫੋਰਸ ਕਰਦੀ ਹੈ। ਬਲਵਿੰਦਰ ਨੇ ਕਿਹਾ ਕਿ ਜਦੋਂ ਕਮਲ ਨੇ ਉਸ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਮਾਰ ਦੇ, ਆਪਣੀ ਘਰਵਾਲੀ ਨੂੰ ਮਾਰ ਦੇ, ਤਾਂ ਉਸ ਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ।
ਤੇ ਉਸ ਨੇ ਸੋਚਿਆ ਕਿ ਕਮਲ ਨੂੰ ਹੀ ਮਾਰਨਾ ਪਵੇਗਾ, ਨਹੀਂ ਤਾਂ ਇਹ ਉਸ ਦੇ ਪਰਿਵਾਰ ਨੂੰ ਉਜਾੜ ਦੇਵੇਗੀ, ਉਸ ਦੀ ਜ਼ਿੰਦਗੀ ਨੂੰ ਉਜਾੜ ਦੇਵੇਗੀ। ਤਾਂ ਬਲਵਿੰਦਰ ਜੋ ਕਮਲ ਦੇ ਗਲ ਵਿੱਚ ਚੁੰਨੀ ਪਾਈ ਹੁੰਦੀ ਹੈ, ਉਸ ਦੇ ਨਾਲ ਹੀ ਉਸ ਦਾ ਗਲ ਘੁੱਟ ਦਿੰਦਾ ਹੈ ਨਹਿਰ ਦੇ ਕੰਢੇ ਤੇ। ਹੁਣ ਜਦੋਂ ਬਲਵਿੰਦਰ ਨੂੰ ਲੱਗਦਾ ਹੈ ਕਿ ਕਮਲ ਮਰ ਚੁੱਕੀ ਹੈ, ਤਾਂ ਉਸ ਤੋਂ ਬਾਅਦ ਇਹ ਉਸ ਨੂੰ ਨਹਿਰ ਦੇ ਵਿੱਚ ਹੀ ਸੁੱਟ ਦਿੰਦਾ ਹੈ ਤੇ ਇੱਥੋਂ ਇਦਾਂ ਚਲਿਆ ਜਾਂਦਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਉਸ ਤੋਂ ਬਾਅਦ ਬਲਵਿੰਦਰ ਫਿਰ ਮੌਕੇ ਵਾਰਦਾਤ ਤੇ ਆਉਂਦਾ, ਪਰ ਇਹ ਕਹਿੰਦਾ ਕਿ ਇੱਥੇ ਕੁਝ ਵੀ ਨਹੀਂ ਸੀ, ਜੋ ਕਮਲ ਸੀ ਉਸ ਦੀ ਲਾਸ਼ ਵੀ ਨਹੀਂ ਮਿਲੀ। ਹੁਣ ਪੁਲਿਸ ਨੇ ਬਲਵਿੰਦਰ ਨੂੰ ਗ੍ਰਿਫਤਾਰ ਕੀਤਾ, ਇਸ ਉੱਤੇ ਕਤਲ ਦਾ ਕੇਸ ਦਰਜ ਕਰ ਲਿੱਤਾ ਗਿਆ ਅਤੇ ਜੋ ਬਲਵਿੰਦਰ ਸਿੰਘ ਹੁੰਦਾ ਹੈ ਉਸ ਨੇ ਆਪਣਾ ਇਹ ਕ੍ਰਾਈਮ ਕੈਮਰੇ ਦੇ ਅੱਗੇ ਕਬੂਲ ਕੀਤਾ। ਨਹਿਰ ਦੇ ਕੰਢੇ ਹੀ ਇਸ ਨੂੰ ਪੁਲਿਸ ਵੱਲੋਂ ਲਿਆਂਦਾ ਜਾਂਦਾ ਤੇ ਇੱਥੇ ਹੀ ਜਿੱਥੇ ਉਸ ਨੇ ਕਮਲ ਨੂੰ ਮਾਰਿਆ ਸੀ, ਸੁੱਟਿਆ ਸੀ, ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਸੀ, ਭਾਖੜਾ ਨਹਿਰ ਦੇ ਵਿੱਚ, ਉੱਥੇ ਹੀ ਲਿਆਂਦਾ ਜਾਂਦਾ ਤੇ ਇਹ ਸਾਰਾ ਕੁਝ ਕੈਮਰੇ ਦੇ ਅੱਗੇ ਮੰਨਦਾ ਕਿ ਮੈਂ ਐਦਾਂ ਕਰਕੇ ਕਮਲ ਨੂੰ ਮਾਰਿਆ ਸੀ ਤੇ ਕਾਰਨ ਇਹੀ ਸੀ ਕਿ ਉਸ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਬੱਚੇ ਤੇ ਆਪਣੀ ਘਰਵਾਲੀ ਨੂੰ ਮਾਰ ਦੇ, ਮੇਰੇ ਨਾਲ ਵਿਆਹ ਕਰਵਾ। ਤਾਂ ਇਸ ਨੂੰ ਗੁੱਸਾ ਆ ਗਿਆ, ਇਸ ਨੇ ਕਮਲ ਦਾ ਗਲ ਘੁੱਟ ਦਿੱਤਾ, ਗਲ ਘੁੱਟਣ ਤੋਂ ਬਾਅਦ ਨਹਿਰ ਦੇ ਵਿੱਚ ਸੁੱਟ ਦਿੱਤਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਹੁੰਦਾ ਹੈ, ਕਿਉਂਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਬਲਵਿੰਦਰ ਸਿੰਘ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡੇ ਅਤੇ ਕੁੜੀ ਦਾ ਦਸ ਗਿਆਰਾਂ ਸਾਲ ਪਿਆਰ ਚੱਲਦਾ ਹੈ, ਪਰ ਜਦੋਂ ਇਹ ਪਿਆਰ ਹੋਇਆ ਹੁੰਦਾ ਹੈ ਉਦੋਂ ਤਾਂ ਉਹਨਾਂ ਨੂੰ ਬੜਾ ਵਧੀਆ ਲੱਗਦਾ ਹੈ, ਪਰ ਜਦੋਂ ਫਿਰ ਵਿਆਹ ਦੀ ਗੱਲ ਆਉਂਦੀ ਹੈ, ਕੁੜੀ ਵਾਲੇ ਨਹੀਂ ਮੰਨਦੇ, ਤਾਂ ਕੁੜੀ ਮੁੰਡੇ ਨੂੰ ਕਹਿੰਦੀ ਹੈ ਕਿ ਤੂੰ ਵਿਆਹ ਕਰਵਾ ਲਾ। ਪਰ ਜਿਸ ਨਾਲ ਕੋਈ ਪਿਆਰ ਕਰਦਾ ਹੁੰਦਾ ਹੈ ਉਸ ਨੂੰ ਵਿਆਹ ਕਰਵਾ ਲਾ ਕਹਿਣਾ ਤਾਂ ਬਹੁਤ ਸੌਖਾ ਲੱਗਦਾ, ਪਰ ਜਦੋਂ ਉਸ ਦਾ ਵਿਆਹ ਹੋ ਜਾਂਦਾ ਹੈ, ਦੂਸਰਾ ਉਸ ਦੇ ਨਾਲ ਰਹਿਣ ਲੱਗ ਜਾਂਦਾ ਹੈ, ਤਾਂ ਪ੍ਰੇਮੀ ਹੋਵੇ ਚਾਹੇ ਪ੍ਰੇਮਿਕਾ ਹੋਵੇ, ਉਸ ਨੂੰ ਬਰਦਾਸ਼ਤ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਸ ਕੇਸ ਦੇ ਵਿੱਚ ਵੀ ਐਦਾਂ ਹੀ ਹੋਇਆ ਤੇ ਕਮਲ ਨੂੰ ਲੱਗਿਆ ਕਿ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ, ਤੂੰ ਆਪਣੇ ਬੱਚਿਆਂ ਨੂੰ, ਆਪਣੀ ਘਰਵਾਲੀ ਨੂੰ ਛੱਡ ਚਾਹੇ ਮਾਰ, ਤੂੰ ਮੇਰੇ ਨਾਲ ਵਿਆਹ ਕਰਵਾ। ਇਸੇ ਗੱਲ ਤੋਂ ਹੀ ਗੁੱਸੇ ਹੋ ਕੇ ਬਲਵਿੰਦਰ ਸਿੰਘ ਨੇ ਆਪਣੀ ਪ੍ਰੇਮਿਕਾ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।